ਓਏ ਝਟਕਾ ਨਾ ਮਾਰੀਂ।
ਉਹ ਪੱਟ ਕੇ ਮਾਰੂ ਸਾਰਾ ਕੁਝ।
ਆ ਬੰਦਾ ਸੇਵਾ ਕਰਦਾ ਕਹਿੰਦੇ ਪਾਣੀ ਦੀ। ਕੀ ਲਿਆਇਆ ਓਏ?
ਨਿੰਬੂ ਪਾਣੀ ਬਾਈ।
ਭਾਈ ਕਨ੍ਹਈਆ ਇਹਦਾ।
ਹਾਂ।
ਅੜਿਆ ਵਾ ਹੂ ਕੁਛ ਤਾਂ ਯਾਰ।
ਜਾਨ ਲਾ ਭੈਣ ਦੇ।
ਓਏ ਊਂ ਤਾਂ ਹੀ ਲੋਕ ਜਾਂ ਹੋਰ ਤਾਰ ਜੀ ਟੁੱਟ ਜੇ।
ਹੋਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਅੱਜ ਆਪਾਂ ਮਿੱਟੀ ਚੱਕ ਦਿਆਂਗੇ। ਪਹਿਲਾਂ 2 ਦਿਨ ਗੁਰਦੁਆਰਾ ਸਾਹਿਬ ਲਵਾਤੇ ਸੇਵਾ ਤੇ, ਤੇ ਹੁਣ ਅੱਜ ਆਪਦੇ ਚਲਾਵਾਂਗੇ। ਆਹ ਦੇ ਆ ਸਾਰਾ ਆਹ ਜਿਹੜਾ ਵਾਹਣ ਇੱਥੇ ਮਿੱਟੀ ਪਾਉਣੀ ਆ, ਤੇ ਅੱਜ ਉਹਦੇ ਸਿੱਟਦੇ ਆ ਪਹਿਲਾਂ ਆਪਣੇ ਦੇ। ਦਿਖਾਉਣਾ ਫਿਰ ਤੁਹਾਨੂੰ ਕੀ ਕੀ ਕਰਦੇ ਆ। ਆ ਚੱਕ ਲਈ ਅੱਬੂ ਕਣਾ ਜਾ। ਚੱਲ ਚੱਕ ਹੁਣ। ਉਹ ਤਾਂ ਕਹਿੰਦਾ ਸੀ ਮੈਂ ਚੱਕੂ ਇਹਨੂੰ, ਹੁਣ ਇੱਧਰ ਨੂੰ ਭੱਜ ਲਿਆ। ਘੁਮਾ ਆਈਂ ਗੇੜਾ ਦੇ।
ਉਹ ਜੱਟ ਪੁੱਛਿਆ ਤਾਂ ਚਾਬੀ ਹੁਣ ਜਾ ਵੜਾ ਉਹਦੇ ਕੋਲੇ।
ਐਂ ਤਾਂ ਸਰਨਾ ਨਹੀਂ।
ਨਹੀਂ ਯਾਰ।
ਓ ਯਾਰ ਲੌਕ ਲੂਕ ਅੜਿਆ ਪਤਾ ਨਹੀਂ, ਉਰਾਂ ਖਿੱਚ ਕੇ ਦੇਖ ਇਹਨੂੰ ਘੁਮਾ ਕੇ।
ਅੜਿਆ ਵਾ ਹੂ ਕੁਛ ਤਾਂ ਯਾਰ।
ਜਾਨ ਲਾ ਭੈਣ ਦੇ।
ਓਏ ਊਂ ਤਾਂ ਹੀ ਲੋਕ ਜਾਂ ਹੋਰ ਤਾਰ ਜੀ ਟੁੱਟ ਜੇ।
ਹੋਰ।
ਉਹ ਪੁੱਠਾ ਫੇਰੀ ਜਾਂਦਾ ਜੀ, ਚੱਲ।
ਆਈਓ।
ਆ ਇਹਨੂੰ ਛੱਡ ਯਾਰ, ਇਹਨੂੰ ਕਿਉਂ ਫੜਿਆ? ਚੱਲ।
ਕੀ ਹੁੰਦਾ? ਮੂੰਹ ਪਰੇ ਕਰਿਆ ਯਾਰ।
ਆਹ ਦੇਖ ਲਓ ਜੀ, ਚਾਹ ਨਹੀਂ ਪੀਣੀ ਕੋਈ ਹੋਰ ਨਹੀਂ, ਤੜਕੇ ਹੀ ਜ਼ੋਰ ਲਾਉਣ ਲੱਗ ਜਾਂਦੇ ਆ। ਨਟ ਕੱਢਿਆ ਨਹੀਂਗਾ, ਕਰੀ ਜਾਂਦਾ ਉੱਥੇ ਲੌਕ ਅੜ ਗਏ, ਕਹਿੰਦਾ ਖੁੱਲਦਾ ਨਹੀਂ ਇਹ। ਹੁਣ ਨਟ ਵੀ ਨਹੀਂ ਨਿਕਲਦਾ ਇਹ ਤੋਂ।
ਜਮਾਂ ਨਿਕਲ।
ਮਾੜਾ ਜਿਹਾ ਬੈਕ ਮੋੜੀਂ ਇਹਨੂੰ।
ਬੈਕ ਦੀ ਲੋੜ ਹੀ ਨਹੀਂ।
ਉਹਨੂੰ ਹਿਲਾ ਕੇ ਨਿਕਲੂ ਨਟ ਐ। ਕੱਢ ਲੂ ਆ ਨਟ ਇਹ।
ਉਹ ਨਟ ਵੀ ਭੈਣ ਇੱਧਰ ਨੂੰ ਤਾਂ ਉਹ ਹੋਇਆ ਪਿਆ ਜਾਂ।
ਯਾਰ ਐਂ ਹੁੰਦਾ, ਹੋਰ ਕਿਵੇਂ ਹੁੰਦਾ?
ਇੱਥੇ ਕੱਢ। ਹੁਣ ਕਿਵੇਂ ਸੌਖਾ ਨਿਕਲਿਆ ਯਾਰ।
ਹੱਥ ਲਵਾਉਣਾ ਹੀ ਪਿਆ ਮੈਨੂੰ, ਤੂੰ ਕਿੱਥੇ ਉਹ ਕਰ ਦੇਂਗਾ?
ਕਿੱਥੇ ਦਾ ਇੱਥੇ ਆ ਯਾਰ, ਤੂੜੀ ਕਿੱਥੇ ਇੱਥੇ ਆ ਗਈ।
ਤੇ ਪਹਿਲਾਂ ਨਹੀਂ ਸੀ ਪਤਾ, ਹੁਣ ਜੇ ਨਟ ਕੱਢ ਲਿਆ ਉਦੋਂ ਪਤਾ ਲੱਗ ਗਿਆ।
ਪਾਇਆ ਹੀ ਆ, ਇਕੱਲੇ ਨੇ ਪਾਇਆ। ਚੱਲ ਤੂੰ ਕਾਕਾ, ਮੈਂ ਇਕੱਲੇ ਨੇ ਪਾਇਆ।
ਹੁਣ ਤਾਂ ਪਤਾ ਨਹੀਂ ਚੂਚੂ ਤੇ ਘੁੰਮਦੀ ਆ।
ਮੈਂ ਤਾਂ ਨਹੀਂ ਵੇਖਦਾ।
ਕਰੀ ਜਾਵੇ, ਲੌਕ ਅੜਿਆ ਵਾ, ਲੌਕ ਅੜਿਆ ਵਾ। ਬਸ ਦੇਖ ਲੈ ਦਿਮਾਗ ਤੁਹਾਡੇ। ਆਹੋ ਬੈਲਟਾਂ 'ਚ ਹੱਥ ਦੇ ਲਾ। ਚੱਲ ਚੱਕ ਦੇ ਇਹਨੂੰ ਸਮਾਰ ਕੇ।
ਕਿਉਂ?
ਚੱਲ।
ਉਹ ਕਾਹਨੂੰ ਨਹੀਂ ਪਤਾ ਯਾਰ।
ਉਹ ਚੱਲ ਯਾਰ, ਘੁਮਾ ਇਹਨੂੰ, ਇਹਨੂੰ ਸਿੱਧੀ ਕਰ ਦੇ ਜਮਾਂ। ਹੁਣ ਲੱਗਦਾ ਜ਼ੋਰ ਜ਼ਿਆਦਾ, ਹੁਣ ਸ਼ਕਲ ਵੀ ਦੱਸਦੀ ਆ ਜ਼ੋਰ ਲੱਗਦਾ।
ਆਹ ਕੌਣ ਆਉਂਦਾ ਭਲੇਖ ਨਾ ਆ ਗਿਆ। ਚੱਲ ਚੱਕ ਯਾਰ, ਥੋੜੀ ਜਿਹੀ ਤਾਂ ਰਹਿ ਗਈ ਉਹ।
ਕੋਈ ਆ ਗਿਆ 500 ਲਵਾਂਗੇ ਭਾਈ।
ਉਹ ਦੇਖ।
ਚੱਕ ਹੁਣ ਦੇਖਾਂ ਕੀ ਹੈ, ਦੇਤਾ ਪਿੱਥ ਕਿੰਨੀ ਪਈ ਆ।
ਸਿੱਧੀ ਲਾ ਉਹਦੇ ਤੇ। ਇੰਨਾ ਜ਼ੋਰ ਲੱਗਦਾ ਇੱਥੇ ਆ ਕੇ।
ਹੋਰ ਹੈ।
ਉਹਦਾ ਵੀ ਸਾਹ ਚੜ ਗਿਆ। ਜਵਾਕ ਦਾ ਢਿੱਡ ਇਕੱਠਾ ਕਰਾਤਾ।
ਚਲੋ।
ਉਹ ਚੱਲ ਚੱਕ।
ਉਹ ਯਾਰ ਕੀ ਵਲੌਗ ਤਾਂ ਮੈਂ ਵੀ ਬਣਾ ਲੂੰਗਾ।
ਨਾ ਹਜੇ ਲਾਓ ਕੀ ਅੜਦਾ।
ਲੌਕ ਸਿੱਧੀ ਹੋ ਗਈ ਯਾਰ।
ਚੱਲ ਯਾਰ, ਫੇਰ ਦੇਖ ਲਈ ਉਹਦੇ ਵੱਲ।
ਉਹ ਤਾਂ ਭੁਲੇਖੇ ਨਾਲ ਹੀ ਆ ਗਿਆ ਨਾ, ਖੱਡੇ ਤੇ ਜਾਣਾ।
ਚੱਲ ਚੱਲ ਕਰਾਂ।
ਵਿੱਚ ਦੀ ਰਲਾ ਹੋ ਜਾਂਦਾ।
ਇੱਥੇ ਸਹੀ ਆ ਬਸ। ਓਏ ਲਾ ਦੇ ਲੌਕ।
ਚੱਲ ਲੌਕ ਲਾ ਪਹਿਲਾਂ।
ਪਰਲਾ ਲੌਕ ਲਾ ਦੇ।
ਛੱਡ ਦੇ ਇਹਨੂੰ।
ਉਹ ਭਾਣਾ ਮੈਂ ਕਹਿੰਦਾ ਉੱਤੇ ਹੀ ਸੜਤਾ।
ਚੱਲ ਲਾ ਲੌਕ। ਪਹਿਲਾਂ ਚੱਕ ਕੇ ਚੜਾ ਇਹਨੂੰ।
ਆ ਕਾ ਚਲਾਈ ਜਾ।
ਉਹ ਚੱਲ ਯਾਰ।
ਚੱਲ ਲੱਗੂਗੀ।
ਤਾਹਾਂ ਚੜ ਜਾਣਾ ਜਵਾਕਾ ਜਾ, ਇਹਨੂੰ ਗੋਦੀ ਚੱਕ ਓਏ। ਗੋਦੀ ਚੱਕ ਨਾ।
ਚੱਲ ਆ।
ਹਾਂਜੀ।
ਮੈਂ ਨਾ ਲੱਗਦਾ ਗੌੜੀ ਓਏ, ਤੇਰਾ ਸਾਲਾ ਮੇਰੀ ਵੀ ਬੇਇੱਜ਼ਤੀ ਕਰਾਉਂਦਾ ਤਾਂ। ਓਕੇ। ਲੋ ਮਿੱਤਰੋ, ਭਰਤੀ ਇੱਕ ਟਰਾਲੀ ਬੱਟਾਂ ਜਾ ਕੇ ਬੱਟ ਜੀ ਨਾਲ ਹੀ ਭਰਤੀ। ਤੇ ਉਹ ਮੁੰਡੇ ਆਏ ਸੀਗੇ, ਆਉਂਦਾ ਨਹੀਂ ਉਥੇ, ਪਤਾ ਨਹੀਂ ਟਰਾਲੀ ਉੱਚੀ ਕਰਦੇ ਸੀ, ਪਤਾ ਨਹੀਂ ਕੀ ਆ, ਉੱਥੇ ਸੱਟ ਲਈ ਟਰਾਲੀ। ਹੁਣ ਦੇਖਦੇ ਆਂ ਜਾ ਕੇ ਉਹ। ਲਓ ਵੀ ਮਿੱਤਰੋ, ਕਹਿੰਦੇ ਪ੍ਰਭ ਵੀ ਪਹੁੰਚ ਚੁੱਕਿਆ, ਸੱਦ ਲਿਆ ਵੀ ਸਪੈਸ਼ਲ। ਆ ਜਾ ਵੀ ਮੁੰਡਿਆ, ਕੰਮ ਚੱਲ ਪਿਆ। ਲੈ ਨਜ਼ਾਰੇ, ਪਹੁੰਚ ਗਏ ਵੀ। ਸੱਦਿਆ ਸਪੈਸ਼ਲ ਮਹਿਲ ਕਲਾਂ ਤੋਂ ਫੋਨ ਲਾ ਕੇ। ਤੇਰੇ ਬਿਨਾ ਭਰਤ ਨਹੀਂ ਪੈਣੀ ਮੁੰਡਿਆ, ਆ ਜਾ ਕਰਾਂ। ਆਉਂਦਾ ਟੱਕਰੀ ਆਉਂਦਾ ਚਾਈ ਵਾਲਾ। ਆ ਜਾ ਆ ਜਾ।
ਕਿਉਂ ਪਹੁੰਚ ਗਿਆ?
ਕਿਉਂ, ਕਿਵੇਂ ਆ?
ਠੀਕ ਆ।
ਕੀ ਕਹਿੰਦੀ ਆ ਮਸ਼ੀਨ?
ਮਸ਼ੀਨ ਕਹਿੰਦੀ ਆ ਜਾਓ ਕਰਾਂ, ਟਰਾਲੀਆਂ ਲਈ ਆਓ।
ਕਿੰਨੇ ਚੱਲਦੇ ਆ ਓਏ?
ਤਿੰਨ ਚਾਰ ਹੀ ਆ ਯਾਰ, ਖੜ ਜਾਂਦੀ ਆ ਉਹਦੀ ਭਰ ਕੇ।
ਇਹਦੇ ਸਣੇ 5 ਹੋ ਗਏ ਕਿ 4?
ਚਾਰ ਹੋਇਆ ਮੈਂ ਕਹਿੰਦਾ। ਆਇਆ ਕਰਾਂ ਛੇਤੀ ਛੇਤੀ ਲਾ ਟਰਾਲੀ।
ਚੱਲ ਕਰ ਬੇਗ।
ਚੱਲ ਚੱਲਿਆ ਮੁੰਡਾ ਵੀ, ਤੋਰਤੀ ਇਹਦੀ ਪਹਿਲੀ ਟਰਾਲੀ ਭਰ ਕੇ। ਲੈ ਜਾ ਇਹ ਮੁੰਡਾ ਕਰਾਂ, ਆ ਡੋਲਤੀ ਅੱਧੀ ਤਾਂ ਇੱਥੇ। ਆ ਬੰਦਾ ਸੇਵਾ ਕਰਦਾ ਕਹਿੰਦੇ ਪਾਣੀ ਦੀ। ਕੀ ਲਿਆਇਆ ਓਏ?
ਨਿੰਬੂ ਪਾਣੀ ਬਾਈ।
ਭਾਈ ਕਨਈਆ ਇਹਦਾ।
ਹਾਂ ਭਾਈ ਕਨਈਆ, ਕਰ ਸੇਵਾ ਕਰਾਂ ਸਾਰਿਆਂ ਦੀ।
ਕਰਤਾ ਕੰਮ ਡਰਾਈਵਰ ਨੇ। ਡਰਾਈਵਰ ਸਾਹਿਬ ਮੂੰਹ ਦਿਖਾਇਓ। ਹੈਵੀ ਡਰਾਈਵਰ ਖੋਤੀ ਟਰਾਲੀ ਹੈ। ਓਏ ਪੋਲਾ ਕਰਕੇ ਬਹਿ ਗਈ ਹਨਾ। ਉਹ ਖੜਾ ਹੀ ਆਪਣੇ ਵਾਲਾ। ਆ ਬਹਾਤੀ ਪੂਰੀ। ਇਹਦੇ ਮੂਹਰੇ ਨਹੀਂ ਪੈਂਦਾ ਟੋਚਨ।
ਉਹ ਟਰਾਲੀ ਬਹਿ ਗਈ।
ਜਾਂ ਤੈਨੂੰ ਪਤਾ
ਤਾੜ ਪਾ ਮਾੜੀ। ਚੱਲ ਚੱਲ। ਨੀਵਾਂ ਰੱਖ, ਨੀਵੇਂ ਯਾਰ।
ਓਏ ਝਟਕਾ ਨਾ ਮਾਰੀ।
ਉਹ ਪੱਟ ਕੇ ਮਾਰੂ ਸਾਰਾ ਕੁਝ। ਪੈਨ ਨਿਕਲੂ, ਪੈਨ ਨਿਕਲੂ, ਉਹ ਪੈਨ ਨਹੀਂ ਨਿਕਲੂ। ਓਏ ਓਏ ਖੜ ਜਾ।
ਕਰਤਾ ਬੰਦ।
ਕਿਹੜਾ ਗੇਅਰ ਲਾਉਣਾ?
ਉਹ ਇਹਦਾ ਊਂ ਧੂਆਂ ਕੱਢਦਾ ਹੁੰਦਾ।
ਟਰਬੋ ਕਰ ਦੂੰਗੀ ਇਹ ਤਾਂ। ਕਿਹੜਾ ਕਿਹੜਾ ਲਾਇਆ ਸੀਗਾ? ਆਹ ਲਾਈ ਤਾਂ ਮੀਡੀਅਮ ਦਾ।
ਉਹ ਟਰਾਲੀ ਨੂੰ ਬਾਲੋ ਉਧਰੋਂ, ਇਹਦਾ ਹਿੱਸਾ ਹੁੱਸਾ ਨਾ ਪੱਟਿਆ ਜਾਵੇ। ਟਰਾਲੀ ਨੂੰ ਬਾਲਾ ਉਧਰ ਲਿਆ ਉਸਤਾਦ। ਇਹਦਾ ਹਿੱਸਾ ਹੁੱਸਾ ਨਾ ਪੱਟਿਆ ਜਾਵੇ, ਉਹਨੂੰ ਪਾਲੋ ਉੱਥੋਂ, ਛੇਤੀ ਸੌਖੀ ਨਿਕਲ ਜੂ।
ਹੱਥੀ ਲਾਉਣੀ ਪਊ ਇਹ।
ਹੈ?
ਹੱਥੀ ਲਾਉਣੀ ਪਊ।
ਹੱਥੀ ਦਾ ਕਿਉਂ, ਉੱਥੇ ਪਾਲੋ ਟਰਾਲੀ ਨੂੰ ਟੋਚਨ।
ਕਾਹੀ ਦਾ ਟਰਾਲੀ ਦਾ ਆ ਪੈਨ ਨਾਲ ਟੁੱਟ ਗਿਆ, ਆ ਗਿਆ ਟਰੈਕਟਰ ਤਾਂ।
ਪੈਨ ਟੁੱਟ ਪੈਨ ਇਹਦੀ।
ਜਾ ਲਿਆ ਓਏ।
ਸਾਰੇ ਨੂੰ ਪਰਾਂ ਓਏ, ਉੱਤਰ ਕੇ ਹੋਣਾ।
ਕਿਉਂ ਮਾਰਦਾ ਸਿਰੇ?
ਆ ਅੜ ਗਿਆ ਕੰਮ, ਦੇਖ ਲਓ ਕਿੱਧਰ ਪੰਗੇ ਲੈਂਦਾ ਡਰਾਈਵਰ ਸਾਹਿਬ। ਆਹ ਦੇਖੋ ਕਿੰਨੀ ਮਿੱਟੀ ਪੂਰੇ ਲਾਈ ਬੈਠਾ, ਤਾਹਾਂ ਚਾੜੀ ਬੈਠਾ ਜੀ ਇੱਥੇ ਫਸਾ ਲਿਆ ਸੀ। ਉਧਰੋਂ ਇਹਨੇ ਛਤਰੀ ਚੜਾ ਲਿਆ ਸੀਗਾ। ਆ ਭੂਕਣਾ ਜਿਹਾ। ਲਓ ਵੀ ਆਥਣ ਜਿਹਾ ਹੋ ਗਿਆ, ਹੁਣ ਮਾੜਾ ਜਿਹਾ ਕੰਮ ਜਿਹਾ ਚੱਲਿਆ, ਪਹਿਲਾਂ ਤਾਂ ਗਰਮੀ ਹੀ ਆਈ ਗਈ ਆ। ਆਹ ਦੇ ਆਹ ਟਰੈਕਟਰ ਆ ਉਹਦੇ, ਹੁਣ ਮਾੜਾ ਜਿਹਾ ਕੰਮ ਜਿਹਾ ਚੱਲਿਆ। ਪਹਿਲਾਂ ਧੁੱਪ ਵਾਲੀ ਸੀ, ਉਹੇ ਜਿਹੇ ਡਰਾਈਵਰ ਆ ਸਾਡੇ ਉਹਦੀ ਖੜ ਜਾਂਦੇ ਸੀਗੇ। ਹੁਣ ਚਲਾਇਆ ਥੋੜਾ ਜਿਹਾ ਕੰਮ ਇਹਨਾਂ ਨੇ, ਹੁਣ ਟਰੈਕਟਰ ਮੋੜ ਕੇ ਲਿਆਉਂਦੇ ਆ, ਉਹ ਖੜਾ ਕੇ ਫੇਰ ਭੱਜ ਗਿਆ।
ਮਸ਼ੀਨ ਚਲਾ ਕੇ
ਲਓ ਵੀ ਮਿੱਤਰੋ, ਹਨੇਰਾ ਹੋ ਗਿਆ ਪੂਰਾ, ਅੱਜ ਰਾਤ ਲਾਵਾਂਗੇ ਆਪਾਂ,
ਚੱਕ ਦਾਂਗੇ ਮਿੱਟੀ ਸਾਰੀ।
ਮਿੱਟੀ ਚੱਕਾਂਗੇ ਅੱਜ, ਰਾਤ ਲਾਉਣੀ ਅੱਜ।
ਸਾਰੀ ਰਾਤ ਤੇ
ਹਵਣੇ ਦੇ ਭਰਤ ਪਾ ਦੇਣੀ ਆ ਸਾਰੀ, ਉਹਦਾ ਕੰਮ ਕੰਪਲੀਟ ਕਰ ਦੇਣਾ, ਫਿਰ ਕੱਲ੍ਹ ਨੂੰ ਆਪਣੇ ਚਲਾਵਾਂਗੇ।
ਪਾ ਦੇਣੀ ਅੱਜ ਰਾਤ ਨੂੰ। ਜਮਾ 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 ਓਕੇ ਕਰ ਦੇਣਾ ਅੱਜ।
ਅੱਜ ਰਾਤ ਲਾਵਾਂਗੇ, ਉਹਦਾ ਨਿਮੇੜ ਦਈਏ ਕੰਮ।
ਹੋਰ
ਝੋਨੇ ਦੇ ਦਿਨ ਵੀ ਨੇੜੇ ਆਈ ਜਾਂਦੇ ਆ, ਨਿਮੇੜ ਦਈਏ ਫੇਰ ਹੀ ਲੋਟ ਆਊਗਾ ਰਾਤਾਂ ਲਾ ਦਾ ਜੀ।
ਸਹੀ ਗੱਲ ਆ। ਹਾਂ, ਰਾਤਾਂ ਲਾ ਕੇ।
ਹੋਰ ਡਰਾਈਵਰ ਬਹੁਤ ਆਪਣੇ ਕੋਲ, ਉਹਦੀ ਬਦਲ ਜਾਂਦੇ ਆ।
ਡਰਾਈਵਰ ਤਾਂ ਇੱਟ ਦੇ ਉੱਤੇ ਹੀ ਬੈਠਿਆ,
ਹੋਰ ਇੱਟ ਚੱਕੀ ਦਾ ਡਰਾਈਵਰ ਨਿਕਲਦਾ ਹੈਗਾ,
ਉੱਤੇ ਹੀ ਬੈਠਿਆ।
ਸਹੀ ਗੱਲ ਆ ਹਨਾ। ਹੁਣ ਫਿਰ ਕਿੰਨੇ ਵਜੇ ਤੱਕ ਚਲਾਉਂਗੇ ਜੀ?
ਸਾਰੀ ਰਾਤ ਲਾਵਾਂ ਬਈ, ਸਾਰੀ ਰਾਤ।
ਸਾਰੀ ਰਾਤ? ਠੀਕ ਆ ਜੀ। ਤੇ ਉਹ ਟਰੈਕਟਰ ਚਲਾਉਣਾ ਦੂਜੇ ਬੰਦੇ ਲਾਉਣਗੇ?
ਹਾਂ ਹਾਂ, ਆਹੀ ਤਾਂ ਦੇਣਾ ਕੰਮ ਦੇ।
ਅੱਛਾ, ਮਤਲਬ ਅੱਜ ਕਰੋਗੇ ਕੰਪਲੀਟ ਸਾਰਾ?
ਕਰਾਂਗੇ ਜਮਾ ਜਮਾ ਬਈ ਜਮਾ।
ਜੇ ਨੀਂਦ ਆਉਣ ਲੱਗੀ ਫੇਰ?
ਇਹ ਡਰਾਈਵਰ ਹੋਰ ਬਥੇਰੇ, ਵਾਰੀ ਵਾਰੀ ਸੌਂ ਜਾ ਕਰਾਂਗੇ।
ਅੱਛਾ, ਮੈਂ ਟਰੈਕਟਰ ਨਹੀਂ ਖੜਾਉਂਦੇ, ਫਿਰ ਬਦਲ ਜਾਓਗੇ।
ਟਰੈਕਟਰ ਨਿਕਲਾਉਂਦੇ ਆ, ਜਾਂ ਰਾਤ ਲਾਵਾਂਗੇ।
ਠੀਕ ਆ। ਉਹਦੇ ਆ ਗਿਆ ਟਰੈਕਟਰ, ਭਰਦੇ ਆ ਫਿਰ ਟਰਾਲੀ। ਲਓ ਜੀ, ਅੱਜ ਰਾਤ ਲਾਉਣੇ ਆ ਆਪਾਂ। ਉਹ ਲੈ ਗਿਆ ਟਰਾਲੀ ਭਰ ਕੇ। ਦੇਖਦੇ ਆ ਕਿੰਨੇ ਵਜੇ ਤੱਕ ਲਾਉਂਦੇ ਆ ਮੁੰਡੇ। ਪਤਾ ਨਹੀਂ ਛੇਤ ਕੋਈ ਹਟ ਜਾਣ, ਹੰਬ ਜਾਣ। ਕੇਰਾਂ ਦਾ ਬੜਕਾ ਮਾਰਦੇ ਆ, ਕਹਿੰਦੇ ਰਾਤ ਲਾਉਣੀ ਆ, ਰਾਤ ਲਾਉਣੀ ਆ। ਲੱਗ ਜੂ ਪਤਾ ਲਾਉਂਦੇ ਆ ਕਿ ਨਹੀਂ। ਆ ਦੇਖ ਲਓ, ਮਿੱਟੀ ਹੀ ਮਿੱਟੀ ਆ, ਐਂ ਬੁਰਾ ਹਾਲ ਆ। ਦੇਖ ਲਓ ਗਰਦ, ਆਹ ਹਾਲ ਆ ਜੀ। ਉਹਨੇ ਟਰਾਲੀ ਭਰੀ ਆ ਜੀ। ਹਰ ਟਾਈਮ ਉੱਤੇ ਪਈ ਜਾਂਦੀ ਐਂ ਕਰਦਾ, ਨੱਕ ਬੰਦ ਹੋ ਜਾਂਦੇ ਆ, ਸਾਹ ਬੰਦ ਹੋ ਜਾਂਦਾ। ਆਹ ਦੇਖ ਲਓ, ਗਰਦ ਹੀ ਗਰਦ ਆ।
ਆਹ ਦੇਖ ਲਓ, ਇੰਨਾ ਟਾਈਮ ਹੋ ਗਿਆ, ਰਾਤ ਦੇ 12:19 ਹੋ ਗਏ। ਟਰਾਲੀ ਉਡੀਕੀ ਜਾਂਦੇ ਆ, ਹਜੇ ਟਰਾਲੀ ਵਾਲਾ ਨਹੀਂ ਆਇਆ। ਸਾਨੂੰ ਕਦੋਂ ਦਾ ਖੜਾਈ ਖੜਾ ਇੱਥੇ। ਆਹ ਦੇ ਤਿੰਨ ਚਾਰ ਬੰਦੇ ਆ ਖੜੇ ਆ ਉਹਨੂੰ ਉਡੀਕਣ ਦੇ।
ਘਰ ਤਾਂ ਗਈ। ਓ ਖੜ ਜਾ, ਖੜ ਜਾ।
ਲਓ ਮਿੱਤਰੋ, 1 ਵੱਜ ਗਿਆ ਰਾਤ ਦਾ, ਆ ਗਏ ਘਰੇ। ਚਲੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। Bye bye. Video like ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।